ਭਾਊ ਸਤਿ ਸ੍ਰੀ ਅਕਾਲ। ਭਾਊ, ਬਹੁਤਾ ਰੁਪਈਆ ਪੈਸਾ ਤੇ ਕਿਸੇ ਨੂੰ ਮਾਰਨ ਦਾ ਸਮਾਨ ਤਿਆਰ ਕੀਤਾ ਹੋਵੇ ਤੇ ਜੀਵਨ ਸੁਖੀ ਵੀ ਨਹੀਂ ਰਹਿੰਦਾ, ਜਿਵੇਂ ਇਸ ਬੀਬੀ ਨਾਲ ਹੋਇਆ। ਇਹ ਬੀਬੀ ਵਿੰਚੈਸਟਰ ਰਾਈਫਲ ਕੰਪਨੀ ਦੀ ਮਾਲਕ ਸੀ, ਪਰ ਅਖੀਰ ਤੇ ਆ ਕੇ ਭੂਤਾਂ ਤੋਂ ਪੁੱਛ-ਪੁੱਛ ਕੇ ਆਪਦਾ ਘਰ ਤਿਆਰ ਕਰਦੀ ਰਹੀ। ਕੈਲੀਫੋਰਨੀਆ ਦੇ ਸੈਂਟ ਜੋਸ ਕਸਬੇ ਵਿੱਚ ਇਹਨੇ ਨਾ 45 ਏਕੜ ਜ਼ਮੀਨ ਲੈ ਕੇ ਤੇ ਘਰ ਬਣਾਉਣਾ, ਆਹ ਹਵੇਲੀ ਬਣਾਉਣੀ ਸ਼ੁਰੂ ਕੀਤੀ। ਇਹਨੂੰ ਹੁਣ ਭੂਤੀਆ ਹਵੇਲੀ ਕਹਿੰਦੇ ਆ। ਗੱਲਬਾਤ ਸ਼ੁਰੂ ਕਰੀਏ ਵੀ ਇਹ ਜਿਹੜੀ ਬੀਬੀ, ਇਹ ਵਿਲੀਅਮ ਵਿੰਚੈਸਟਰ ਦੀ ਘਰ ਵਾਲੀ ਆ, ਜਿਹੜੀ ਥੱਲੜੀ ਫੋਟੋ ਆ। ਤੇ ਇਹਨਾਂ ਦੀ ਸੀ ਰਾਈਫਲ ਕੰਪਨੀ, ਵਿੰਚੈਸਟਰ ਰਫਲ, ਜਿਹਨੂੰ ਕਹਿੰਦੇ ਆ ਕਿ ਪੱਛਮ ਨੂੰ ਭਾਜ ਦੇਣ ਵਾਲੀ ਰਫਲ ਆ, ਜਿਹੜੀ ਜਦੋਂ ਅਮਰੀਕਾ ਨੇ ਆਜ਼ਾਦੀ ਲਈ, ਐਸ ਰਫਲ ਦੇ ਸਿਰ ਤੇ ਲਈ ਆ। ਤੇ ਇਹ ਜਿਹੜੀ ਉੱਤੇ ਬੀਬੀ, ਇਹ ਸਾਰਾ ਵਾ ਤੇ ਇਹ ਵਿਲੀਅਮ ਦੀ ਘਰ ਵਾਲੀ ਆ। ਇਹਨਾਂ ਦੀ ਇੱਕ ਬੱਚੀ ਹੋਈ। ਇਹ ਗੱਲਾਂ ਹੈਗੀਆਂ ਵੀਰਿਓ 1860 ਤੋਂ ਬਾਅਦ ਦੀਆਂ। ਇੱਕ ਬੱਚੀ ਹੋਈ ਜਿਹੜੀ ਤਪਦਕ ਦੇ ਨਾਲ ਮਰ ਗਈ ਤੇ ਇਹਨਾਂ ਨੂੰ ਬੜਾ ਸਦਮਾ ਲੱਗਾ। ਫਿਰ ਆਹ ਜਿਹੜਾ ਵਿਲੀਅਮ ਆ, ਇਹ ਵੀ ਮਰ ਗਿਆ 1900 ਤੱਕ ਆਉਂਦਿਆਂ ਆਉਂਦਿਆਂ। ਹੁਣ ਰਹਿ ਗਈ ਆ ਬੀਬੀ ਸਾਰਾ ਕੱਲੀ। ਇਹਨੇ ਪੁੱਛ ਗਿੱਛ ਕਿਸੇ ਸਿਆਣੇ ਬੰਦੇ ਕੋਲ ਇਹਨੂੰ ਪੁੱਛਿਆ ਤੇ ਉਹਨੇ ਇਹਨੂੰ ਵਹਿਮ ਪਾ ਤਾ ਕਿ ਜਿਹੜੇ ਵਿੰਚੈਸਟਰ ਰਾਈਫਲ ਨਾਲ ਲੋਕ ਮਰੇ ਆ ਨਾ, ਉਹ ਆਤਮਾਵਾਂ ਦਾ ਤੁਹਾਡੇ ਉੱਤੇ ਪ੍ਰਕੋਪ ਆ ਤੇ ਤੂੰ ਇੱਕ ਨਾ ਖੁੱਲ੍ਹੀ ਹਵੇਲੀ ਬਣਵਾ, ਪਰ ਰਵੇ ਉਹ ਨਿਰਮਾਣ ਅਧੀਨ ਹੀ, ਕਦੀ ਉਹਨੂੰ ਕੰਪਲੀਟ ਨਹੀਂ ਕਰਨਾ। ਇਹਨੇ ਭਾਊ ਸੈਂਟ ਜੋਇਸ ਦੇ ਵਿੱਚ ਰਕਬਾ ਲੈ ਕੇ ਹਵੇਲੀ ਬਣਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਆ ਵੀ ਇਹ ਰਾਤ ਨੂੰ ਇੱਕ ਕਮਰੇ 'ਚ ਵੜ ਜਾਂਦੀ ਸੀ, ਮੋਮਬੱਤੀਆਂ ਜਗਾ ਲੈਂਦੀ ਸੀ ਤੇ ਉੱਥੇ ਸਲਾਹ ਮਸ਼ਵਰਾ ਇਹ ਆਤਮਾਵਾਂ ਨਾਲ ਕਰਦੀ ਸੀ ਕਿ ਸਵੇਰੇ ਕਿੱਧਰ ਨੂੰ ਕੰਮ ਕਰਨਾ, ਕਿਹੜਾ ਕਮਰਾ ਛੱਤਣਾ, ਕਿਹੜਾ ਢਾਉਣਾ। ਤੇ ਫਿਰ ਉਹ ਇਹਨੂੰ ਦੱਸਦੀਆਂ ਸਨ ਆਤਮਾਵਾਂ। ਜਿਹੜੀ ਦੰਦ ਕਥਿਆ ਅੱਜ ਵੀ ਉੱਥੇ ਪ੍ਰਚਲਿਤ ਆ, ਜਿਹੜਾ ਤਾਸ਼ ਜਿਹੇ ਵਾਲਾ ਪੱਤਾ ਫਿਲਮਾਂ 'ਚ ਖੇਡਦੇ ਹੁੰਦੇ ਨਾ, ਇਹ ਭੂਤਾਂ ਜਿਹੇ ਵਾਲਾ, ਇਹ ਆਂਹਦੇ ਉਹ ਖੇਡਦੀ ਹੁੰਦੀ ਸੀ। ਫਿਰ ਉਹ ਰਾਤ ਨੂੰ ਜਿਹੜਾ ਸਾਰੇ ਦਿਸ਼ਾ ਨਿਰਦੇਸ਼ ਲੈ ਕੇ ਸਵੇਰੇ ਫਿਰ ਇਹ ਕੰਮ ਵਾਲੇ ਬੰਦਿਆਂ ਨੂੰ ਦੱਸਦੀ ਹੁੰਦੀ ਸੀ ਕਿ ਇੱਧਰੋਂ ਕੰਧ ਹੋਰ ਕੱਢੋ, ਇੱਧਰੋਂ ਢਾਹ ਦਿਓ। ਯਾਨੀ 38 ਸਾਲ ਇਸ ਹਵੇਲੀ 'ਚ ਰਹੀ। ਇਹਨੂੰ ਕਹਿੰਦੇ ਆ ਵਿੰਚੈਸਟਰ ਮਿਸਟਰੀ ਹਾਊਸ। ਪਰ 38 ਸਾਲ ਇਹ ਬੀਬੀ ਜਿਹੜੀ ਆ, ਇਹ ਹਵੇਲੀ ਨੂੰ ਬਣਾਉਂਦੀ ਰਹੀ। ਇਹਨੂੰ ਡਰ ਪਾਇਆ ਸੀ ਸਿਆਣੇ ਨੇ ਕਿ ਜੇ ਹਵੇਲੀ ਬਣਾਉਣੋਂ ਰੁਕ ਗਈ ਤੇ ਤੈਨੂੰ ਭੂਤਾਂ ਨੇ ਮਾਰ ਦੇਣਾ। ਸੋ ਇਸ ਕਰਕੇ ਇਹਨੇ 38 ਸਾਲ ਕੰਮ ਚੱਲਦਾ ਹੀ ਰੱਖਿਆ ਤੇ ਜਦੋਂ ਇਹ ਚੜ੍ਹਾਈ ਕਰ ਗਈ, ਇਹ ਹਵੇਲੀ ਉਦੋਂ ਦੀ ਅਧੂਰੀ ਆ। ਸੋ ਦੋਸਤੋ, ਵੇਖ ਲਓ, ਜਿਹੜੇ ਵਹਿਮ ਭਰਮ ਪਾਉਣ ਵਾਲੇ, ਉਹ ਕਿੱਥੋਂ ਕਿੱਥੋਂ ਤੱਕ ਵੱਡੇ ਵੱਡੇ ਵਹਿਮ ਭਰਮ ਪਾ ਦਿੰਦੇ। ਸਾਡੇ ਗੁਆਂਢ ਪਿੰਡ ਮੇਰਾ ਦੋਸਤ ਸੀ ਰਿਸ਼ਤੇਦਾਰਾਂ 'ਚ, ਉਹਨੂੰ ਕਿਸੇ ਬਾਬੇ ਵਹਿਮ ਪਾ ਤਾ ਵੀ ਆਹ ਕੋਠੀ ਛੱਡ ਕੇ ਤੇ ਤੂੰ ਨਵੇਂ ਥਾਂ ਸ਼ਹਿਰ ਮਕਾਨ ਲੈ ਲਾ, ਇਹ ਤੇਰੇ ਕੰਮ ਨਹੀਂ ਸਿਰੇ ਚੜ੍ਹਨ ਦਿੰਦੀ। ਭਾਊ ਚੰਗਾ ਭਲਿਆ ਬਣਿਆ ਬਣਾਇਆ ਮਕਾਨ ਛੱਡ ਕੇ ਉਹ ਸ਼ਹਿਰ ਚਲੇ ਗਿਆ ਸੀ ਤੇ ਖਰਚਾ 20, 25, 30 ਲੱਖ ਦਾ ਉਹਨੇ ਹੋਰ ਕੀਤਾ। ਇਹ ਕਈ ਵਾਰੀ ਇਹ ਚੱਕਰ ਵੀ ਦੇ ਦਿੰਦੇ ਬਾਬੇ ਵੀ। ਤੇ ਪਰ ਆਹ ਜਿਹੜਾ ਮਿਸਟਰੀ ਹਾਊਸ ਹੈ, ਅੱਜ ਵੀ ਅਮਰੀਕਾ ਦੇ ਕੈਲੀਫੋਰਨੀਆ ਸੈਂਟ ਜੋਇਸ ਦੇ ਵਿੱਚ ਜਿਹੜੇ ਉੱਥੇ ਰਹਿੰਦੇ ਲੋਕ, ਉਹਨਾਂ ਵੇਖਿਆ ਹੋਣਾ, ਇਹ ਕੰਮ ਚੱਲਦਾ ਉੱਥੇ।